ਇਹ ਵੀ ਉਹ ਜੀ ਨਿਕਲੀ ਯਾਰ, ਇਹਦਾ ਬੜਾ ਧੱਕਾ ਕਰੀ ਜਾਂਦੇ ਯਾਰ।
ਤੇ ਹੋਰ ਆ ਪਹਿਲਾਂ ਯਾਰ ਸੁਖਪਾਲ ਖਹਿਰੇ ਤੇ ਹਨਾ, ਐਮਐਲਏ ਤੇ, ਤੇ ਆ ਹੁਣ ਦੂਜੇ ਭਾਨੇ ਸਿੱਧੂ ਤੇ
ਹਾਂ, ਕਿਆ ਹੋਰ ਭਾਨੇ ਸਿੱਧੂ ਤੇ ਵੇਲਾ ਵਿਚਾਰੇ ਕਿਵੇਂ ਕਦਾ ਚੜਾਈ ਆਉਂਦਾ ਐਵੇਂ।
ਚੌਥਾ ਪਰਚਾ ਪਾਤਾ, ਚੌਥਾ।
ਲੈ ਤੇ ਫੇਰ ਇਹ ਮਾੜੀ ਗੱਲ ਆ ਯਾਰ,
ਯਾਰ ਜੇ ਇਹੀ ਕੰਮ ਚੱਜ ਦੇ ਕਰਦੇ ਹੁਣ ਉਹਦੇ ਕੋਲੇ ਲੋਕ ਕਿਉਂ ਜਾਣ?
ਕਿਉਂ ਜਾਣਾ ਫੇਰ?
ਜੇ ਪੁਲਿਸ ਜਾਂ ਸਰਕਾਰ ਜਾਂ ਐਮਐਲਏ, ਆਮ ਬੰਦਾ ਉਹ ਕਿਹੜਾ ਕੋਈ ਅਹੁਦੇ ਤੇ ਆ?
ਇੱਕ ਦੇਸੀ ਬੰਦਾ, ਆਮ ਬੰਦਾ ਫੇਰ ਹਾਂ ਉਹਦੇ ਕੋਲੇ ਕਿਉਂ ਜਾਣ ਜੇ ਇਹ ਚੱਜ ਦਾ ਕੰਮ ਕਰਨ ਫੇਰ ਤਾਂ ਹੀ ਜਾਂਦੇ।
ਜਾਂ ਤਾਂ ਬੰਦਾ ਹੋਵੇ ਨਾ ਅਹੁਦੇ ਤੇ ਆ ਕਿਸੇ ਤੇ, ਫੇਰ ਵੀ ਆ। ਇਹ ਕਰਦੇ ਨਹੀਂ ਤਾਂ ਹੀ ਆ ਯਾਰ, ਇਹਨਾਂ ਤੇ ਭਰੋਸਾ ਸੀਗਾ ਹਰੇਕ ਬੰਦੇ ਨੂੰ।
ਹਾਂ ਫੇਰ
ਜਿਹੜੇ ਪੱਕੇ ਅਕਾਲੀ ਕਾਂਗਰਸੀ ਸੀ ਉਹਨਾਂ ਦੇ ਵੀ ਬੰਦਿਆਂ ਨੇ ਵੋਟਾਂ ਇਹਨਾਂ ਨੂੰ ਪਾਈਆਂ।
ਉਹਨਾਂ ਨੂੰ ਅਸੀਂ ਆਪ ਹੀ ਯਾਰ, ਮੈਂ ਮਹੀਨੇ ਕਿਵੇਂ ਆਂਦੇ ਨਾ ਵੀ ਮੇਰੀਆਂ ਆਪਦੀਆਂ 10 ਸੀ, ਮੈਂ ਯਾਰਾਂ ਮਿੱਤਰਾਂ ਨੂੰ ਕਹਿ ਕੇ 50 ਪਵਾਈਆਂ ਆਪਦੇ ਯਾਰਾਂ ਮਿੱਤਰਾਂ ਤੋਂ।
ਹਾਂ, ਤੇ ਫਿਰ 50-60 ਵੋਟਾਂ ਬਹੁਤ ਹੋ ਜਾਂਦੀਆਂ।
ਹਾਂ ਫਿਰ ਇਹ ਬੰਦੇ ਨੇ ਵੇਖ ਲਾ ਵੀ ਆਹ ਕਦਰ ਪਾਈ ਜਾਂਦਾ।
ਤੇ ਤੁਹਾਡਾ ਜਾਣੀ ਕਿ ਕੀ ਸਾ ਨਹੀਂ ਤੁਹਾਨੂੰ ਇਹ ਗਰੀਬਾਂ ਨੂੰ ਚੱਲ ਆਪਾਂ ਹਨਾ, ਇਹ ਕਹਿੰਦੇ ਆ ਗਰੀਬਾਂ ਨੂੰ ਅਸੀਂ ਐਂ ਦਿੱਤਾ ਐਂ ਦਿੱਤਾ, ਤੁਹਾਨੂੰ ਹਜੇ ਤੱਕ ਕੀ ਦਿੱਤਾ ਤੈਨੂੰ ਜਦੋਂ ਦੇ ਇਹਦੀ ਸਰਕਾਰ ਬਣੀ ਆ?
ਹਾਂ ਲੈ ਸਾਨੂੰ ਇਹਨੇ ਇੱਕ ਮਿੰਟ, ਸਾਨੂੰ ਇਹਨੇ ਕੀ ਦਿੱਤਾ?
ਹਾਂ
ਉਹ ਬਾਦਲ ਸਾਹਿਬ ਦੀ ਕੀਤੀ ਵੀ ਸੀ ਇਹ ਬਿਜਲੀ ਮਾਫ, ਉਹੋ ਹੀ ਇਹਨੇ 100 ਵਧਾਈ ਯੂਨਿਟ, ਪਹਿਲਾਂ ਦੋ, ਹੁਣ 300 ਹੋ ਗਈ, 100 ਵਧਾਤੀ ਇਹਨੇ।
ਹਾਂ, ਪਹਿਲਾਂ 200 ਸੀਗੀ, ਹੁਣ 300 ਹੋ ਗਈ। ਹਾਂ
ਅੱਛਾ ਤੇ ਉਹੀ ਖਾ ਆਟਾ ਦਾਣਾ ਸਾਨੂੰ ਪਹਿਲਾਂ ਮਿਲ ਜਾਂਦੇ ਬਾਦਲ ਸਾਹਿਬ ਵੇਲੇ ਤੇ ਉਹੀ ਹੁਣ ਮਿਲਦਾ।
ਹਾਂ, ਨਵਾਂ ਛਪਾਏ ਨਾ।
ਹੋਰ ਕੋਈ ਇਹਨੇ ਨਵਾਂ ਕੰਮ ਤਾਂ ਚਲਾਇਆ ਨਹੀਂ।
ਤੇ ਪੈਨਸ਼ਨ ਪੁਨਸ਼ਨ ਜਿਹੜੀ ਕਹਿੰਦੇ
ਨਾ ਨਾ ਪੈਨਸ਼ਨਾਂ ਦਾ ਲੋਕਾਂ ਦੀਆਂ ਕੱਟਤੀਆਂ ਲਾਉਣ ਬਜਾਏ
ਤੇ ਰਹਿੰਦੇ ਖੁੰਦੇ ਆ, ਪਹਿਲਾਂ ਤਾਂ 10 ਲੱਖ 10 ਲੱਖ ਕੇ 11 ਲੱਖ ਦਾ ਕਹਿੰਦੇ ਔਸਤ ਕਾਰਡ ਕੱਟਤਾ ਸੀਗਾ ਆਪਣਾ ਰਾਸ਼ਨ ਕਾਰਡ, ਤੇ ਹੁਣ ਵੋਟਾਂ ਆ ਗਈਆਂ ਤੇ ਚਾਲੂ ਕਰਤੇ।
ਫਿਰ ਹਾਂ ਤੇ ਫਿਰ ਹਾਂ ਤੇ ਹੁਣ ਦੇ ਹੁਣ ਦਾ ਚਾਲੂ ਕਰੋ, ਹੁਣ ਦਾ ਚਾਲੂ ਕਰੇ ਸਾਹਿਬ।
ਤੇ ਪੁੱਛਣ ਵਾਲਾ ਹੋਵੇ ਤੇ ਪਹਿਲਾਂ ਉਹੀ ਗਰੀਬ ਬੰਦੇ ਆ ਯਾਰ, ਅੱਛਾ ਹੁਣ ਉਹ ਸਹੀ ਹੋ ਗਏ, ਪਹਿਲਾਂ ਕੱਟੇ ਕਿਉਂ?
ਹਾਂ ਫਿਰ ਤੇ ਉਹ ਗੱਲ ਉਹ ਕੱਟੇ ਕਿਉਂ,
ਜੇ ਉਦੋਂ ਗਲਤ ਸੀ ਹੁਣ ਸਹੀ ਕਿਵੇਂ ਹੋ ਗਏ?
ਹੁਣ ਇਹ ਸਹੀ ਕਿਵੇਂ ਹੋ ਗਏ?
ਤੇ ਜੇ ਹੁਣ ਸਹੀ ਸੀਗੇ, ਜੇ ਹੁਣ ਸਹੀ ਹੈ ਤੇ ਜਿਹੜਾ ਉਹਨਾਂ ਢਾਈ ਦੂਜਾ 2.5 ਸਾਲਾਂ ਦਾ ਜਾਂ 2 ਸਾਲਾਂ ਦਾ ਜਦੋਂ ਦਾ ਵੀ ਬੰਦ ਕੀਤਾ ਉਹਨਾਂ ਦੇ ਕੱਟੇ ਆ ਕਾਰਡ, ਤਾਂ ਉਹਨਾਂ ਦਾ ਰਾਸ਼ਨ ਮਿਲੂਗਾ?
ਹਾਂ ਹਾਂ ਵੇ ਮਿਲਣਾ ਕਾਹਦਾ ਹੈਗਾ ਇਹਦਾ?
ਜੇ ਉਹ ਸਹੀ ਹੈ ਫੇਰ ਹੀ ਇਹ ਲਾਗੂ ਕਰ ਰਿਹਾ ਨਾ।
ਜਿਨ੍ਹਾਂ ਦਾ ਦਿੰਦਾ ਨਹੀਂ ਉਹਨਾਂ ਦਾ ਨਹੀਂ ਅਗਲਾ ਨਹੀਂ ਮਿਲਦਾ, ਤੇ ਹੁਣ ਉਹ ਢਾਈਆਂ ਸਾਲਾਂ ਦਾ ਕਿੱਥੋਂ ਦੇਊਗਾ?
ਤੇ ਹੋਰ ਯਾਰ ਉਹੀ ਕੰਮ ਆਇਆ, ਦੂਜੀਆਂ ਸਰਕਾਰਾਂ ਇਹ ਵੀ ਡਾਂਗਾ ਪੈਂਦੀਆਂ ਸੀ, ਇਹਦੇ ਵੇਰੀ ਵੀ ਠੀਕ ਆ।
ਹਾਂ ਕੁਛ ਨਹੀਂ ਯਾਰ, ਇਹ ਵੀ ਉਹੀ ਹਾਲ ਆਪਣਾ ਤਾਂ।
ਤੇ ਭਾਨੇ ਸਿੱਧੂ ਦੇ ਉਦੋਂ ਕੱਲ ਇਕੱਠ ਕਿੰਨਾ ਹੋਇਆ, ਠੀਕ ਆ ਨਾ?
ਹਾਂ ਤੇ ਉਹ ਨਜਾਇਜ਼ ਧੱਕਾ ਇਹਦਾ, ਸਾਰਾ ਧੱਕਾ ਇਹਦਾ।
ਉਹਦੇ ਨਾਲ ਤੇ ਚੌਥਾ ਪਰਚਾ ਪਾਤਾ ਗਾਂ ਉਹਦੇ ਹੁਣ ਭਰਾ ਤੇ ਵੀ ਨਾਲ ਉਹਦੇ ਤੇ ਵੀ ਪਾਤਾ ਬਾਬੇ।
ਫਿਰ ਲੈ ਉਹਦੇ ਭਰਾ ਨੂੰ ਵੀ ਪਾ ਲਿਆ ਜਾ ਯਾਰ।
ਹੋਰ ਯਾਰ ਇੱਕ ਨਾਰਮਲ ਬੰਦੇ ਨੂੰ
ਚੱਲ ਇੱਕ ਕਸੂਰਵਾਰ ਆ, ਗੱਲ ਸੁਣ, ਇੱਕ ਕਸੂਰਵਾਰ ਆ ਬਾਬੇ, ਸਾਰਾ ਟੱਬਰ ਤਾਂ ਨਹੀਂ ਕਸੂਰਵਾਰ, ਦੂਜਿਆਂ ਨੂੰ ਕਿਉਂ ਭਾਉਣਾ ਤੂੰ?
ਗੱਲ ਤਾਂ ਉਹੀ ਆ ਯਾਰ, ਰੌਲਾ ਤਾਂ ਹੈ ਹੀ ਆ ਇਹਨਾਂ ਦਾ ਯਾਰ, ਹੰਕਾਰ ਮਾਰਦਾ ਬਾਈ, ਹੰਕਾਰ ਮਾਰਦਾ ਹੁਣ ਬੰਦੇ ਨੂੰ।
ਫਿਰ ਕਹਿਣ ਵਾਲਾ ਹੈ ਨਹੀਂ ਨਾ ਕੋਈ, ਹੰਕਾਰ ਮਾਰਦਾ ਬਸ। ਹੁਣ ਮੈਂ ਕਹੂੰਗਾ ਮੇਰੀ ਗੱਲ ਉਹ ਜਾਵੜੀ, ਉਹਦੇ ਤੇ ਵੇਖ ਲੈਣਾ ਨੇ ਕਿਹੜਾ ਬੰਦਾ ਆਹ ਗੱਲ ਕਰਦਾ, ਇਹਨੂੰ ਫੜ ਕੇ ਦੂਸਰ ਬਣਾ ਦਿਓ।
ਹਾਂ, ਗੱਲ ਤਾਂ ਉਹੀ ਆ।
ਆ ਗਈ ਨਾ, ਤਕੜਾ ਹੈ ਵੀ ਆਪਾਂ ਮਾੜੇ
ਹਾਂ ਹਾਂ, ਤਗੜੇ ਦੀ ਸੱਤੀ ਵੀ ਸੌ ਉਹ ਗੱਲ ਆ।
ਸੋ ਆਓ ਗੱਲ ਬਣੀ ਹੋਈ ਹੈ।
ਹਾਂ ਨਹੀਂ ਯਾਰ ਇਹ ਧੱਕਾ ਕਰ ਰਿਹਾ, ਇਹ ਗਲਤ ਗੱਲ ਆ ਯਾਰ ਬੰਦੇ ਨਾਲ ਨਾ ਇਹ ਨਹੀਂ।
ਇਹ ਆਪਾਂ ਨੂੰ ਕਿਹਨੇ ਪੁੱਛਣਾ? ਗਲਤ ਹੈ ਯਾਰ, ਗਲਤ ਨੂੰ ਗਲਤ ਕਵਾਂਗੇ ਬਾਈ।
ਤੁਸੀਂ ਨਾਲੇ ਪੱਕਾ ਵੋਟਰ ਸੀ ਤੂੰ, ਪੱਕਾ ਸੀ ਨਾ?
ਹਾਂ ਪੱਕਾ ਪੱਕਾ ਸੀ, ਪੱਕਾ ਵੋਟਰ।
ਕਈ ਇਹਨਾਂ ਦੀਆਂ ਭੇਡਾਂ ਇਹ ਜੀਆਂ ਉਹ ਮੰਨਦੀਆਂ ਨਹੀਂ ਯਾਰ, ਗਲਤ ਨੂੰ ਗਲਤ ਤਾਂ ਕਹਿ ਦੋ, ਜਿੱਥੇ ਗਲਤ ਆ ਸਰਕਾਰ ਉੱਥੇ ਗਲਤ ਕਹੋ, ਕਹੋ ਉਹਨੂੰ।
ਹਾਂ ਫੇਰ ਆਹ ਗੱਲ ਤਾਂ ਕਹਿ ਦਿਓ, ਉੱਥੇ ਗਲਤ ਤਾਂ ਕਹੋ।
ਤੇ ਕਹਿੰਦੇ ਨਹੀਂ, ਉਹ ਪਤਾ ਕੀ ਕਹਿੰਦੇ ਹੁੰਦੇ ਆ ਜਿਹੜੇ ਆਹ ਪੱਕੇ ਭਗਤ ਆ ਇਹਨਾਂ ਦੇ, ਭੇਡਾਂ ਰੱਖ ਲਾ।
ਉਹ ਨੇ ਨਾ ਜੀ। ਹਾਂ ਹਾਂ ਹਾਂ। ਹਾਂ।
ਤੇ ਉਹ ਕਹਿਣਗੇ ਮਸਾਂ ਤਾਂ ਸਾਡੀ ਵਾਰੀ ਆਈ ਆ।
ਲੈ, ਇਹ ਟੱਟੂ ਦੀ ਵਾਰੀ ਆਈ ਹੈ ਲੋਕਾਂ ਨੂੰ ਦੁਖੀ ਕਰਨਾ।
ਲੈ ਦੱਸ ਉਹਨਾਂ ਨੂੰ ਯਾਰ, ਉਹਨਾਂ ਨੂੰ ਹਾਂ, ਤੇ ਕਹਿੰਦੇ ਅਸੀਂ ਤਾਂ ਐਂ ਹੀ ਕਰਾਂਗੇ।
ਕਿਉਂ ਬਈ? ਦੁਖੀ ਕਰਨਾ ਆ।
ਜਦੋਂ ਉਹ ਕਰਦੇ ਆ ਤੇ ਕਹਿੰਦੇ ਉਹ ਤਾਂ ਤੁਸੀਂ ਬੋਲਦੇ ਨਹੀਂ ਸੀ, ਜੇ ਹੁਣ ਸਾਡੇ ਵਾਰੀ ਕਹਿੰਦੇ ਤੁਸੀਂ ਐਂ ਕਰਦੇ ਆ।
ਹੂੰ। ਲੈ, ਲੈ,
ਤੇ ਕਿ ਜੇ ਉਹ ਮਾੜੇ ਸੀ ਤਾਂ ਹੀ ਤੁਹਾਨੂੰ ਲਿਆਂਦੇ ਸੀ, ਤੇ ਜੇ ਉਹ ਚੰਗੇ ਹੁੰਦੇ ਤੁਹਾਨੂੰ ਕਿਉਂ ਲਿਆਉਂਦੇ?
ਤਾਂ ਹੀ ਕਹਿੰਦੇ ਫੇਰ ਤੁਹਾਨੂੰ ਕਿਉਂ ਲਿਆਉਂਦੇ?
ਗੱਲ ਤਾਂ ਹੈ ਹੀ ਆ। ਆ ਚੀਜ਼ ਦੇਈ ਗੰਢ ਆ, ਇਹਦਾ ਲੜ ਛੋਟਾ ਕਰ।